ਪਟਿਆਲਾ ਵਾਸੀਆਂ ਦਾ ਅੱਜ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ ਕਿ ਇਹ ਜਿਹੜਾ ਇੱਕ ਆਈ ਵਾਸ਼ ਔਰ ਇੱਕ ਜਿਹੜਾ ਡਰਾਮਾ ਸਰਕਾਰ ਵੱਲੋਂ ਰਚਿਆ ਗਿਆ ਸੀ, ਕਿਉਂਕਿ ਪਹਿਲਾਂ ਤਾਂ ਇਹ ਚੋਣ ਕਰਾ ਨਹੀਂ ਸੀ ਰਹੇ ਔਰ ਮਾਣਯੋਗ ਅਦਾਲਤਾਂ ਦੇ ਹੁਕਮਾਂ ਤੋਂ ਬਾਅਦ ਇਹਨਾਂ ਨੇ ਪਟਿਆਲਾ ਕਾਰਪੋਰੇਸ਼ਨ ਦੀ ਚੋਣ ਨੂੰ ਨੋਟੀਫਾਈ ਕੀਤਾ ਔਰ ਉਸ ਤੋਂ ਬਾਅਦ ਦਸ ਦਿਨ ਕਿੱਦਾਂ ਦੇ ਧੱਕੇਸ਼ਾਹੀ ਹੋਈ ਹੈ, ਆਪਾਂ ਸਾਰੇ ਜਾਣਦੇ ਹਾਂ। ਸਤਾਈ ਬੰਦਿਆਂ ਦੇ ਕਾਗਜ਼ ਕਾਂਗਰਸ ਪਾਰਟੀ ਦੇ ਭਰਨ ਨਹੀਂ ਦਿੱਤੇ ਔਰ ਤਮਾਮ ਹੋਰ ਪੋਲੀਟੀਕਲ ਪਾਰਟੀਆਂ ਜਿਨ੍ਹਾਂ ਦੇ ਕਾਗਜ਼ ਦਾਖਲ ਨਹੀਂ ਹੋਣ ਦਿੱਤੇ। ਔਰ ਅੱਜ ਵੀ ਜਿੱਥੇ ਜਿੱਥੇ ਚੋਣ ਹੋਈ ਹੈ, ਉੱਥੇ ਵੀ ਤੁਸੀਂ ਅੱਜ ਦੇਖਿਆ ਹੋਣਾ ਕਿ ਨੰਗੀਆਂ ਤਲਵਾਰਾਂ ਲੈ ਕੇ ਬਾਹਰੋਂ ਆ ਕੇ, ਹਰਿਆਣੇ ਤੋਂ, ਭਾਦਸੋਂ ਤੋਂ, ਸਨੌਰ ਤੋਂ ਆ ਇਦਾਂ ਦਾ ਗੁੰਡਾ ਤੰਤਰ ਆ ਗਿਆ ਜਿਹੜਾ ਨਜ਼ਰ ਆ ਰਿਹਾ ਸੀ ਕਿ ਨਸ਼ੇੜੀ ਹੈ, ਕਿਤੇ ਉਹ ਕਿਸੇ ਡਰੱਗ ਤੇ ਹਾਈ ਸੀਗੇ। ਗੱਡੀਆਂ 'ਚ ਉਹਨਾਂ ਦੇ ਨੰਗੀਆਂ ਤਲਵਾਰਾਂ, ਮੂੰਹ ਤੇ ਰੁਮਾਲ ਔਰ ਦਸ ਦਸ ਗੱਡੀਆਂ ਦੀਆਂ ਡਾਰਾਂ ਫਿਰ ਰਹੀਆਂ ਸੀ ਸ਼ਹਿਰ ਦੇ ਵਿੱਚ। ਔਰ ਸਾਡੇ ਕੈਂਡੀਡੇਟਸ ਨੂੰ, ਭਾਵੇਂ ਉਹ ਸਾਡੀਆਂ ਮਾਤਾਵਾਂ, ਭੈਣਾਂ, ਮਹਿਲਾਵਾਂ ਸੀਗੀਆਂ, ਭਾਵੇਂ ਸਾਡੇ ਨੌਜਵਾਨ ਜਿਹੜੇ ਹੋਰ ਕੈਂਡੀਡੇਟ ਸੀਗੇ, ਇਦਾਂ ਦੇ ਸਾਨੂੰ ਦ੍ਰਿਸ਼ ਸਾਹਮਣੇ ਦੇਖਣ ਨੂੰ ਮਿਲੇ ਨੇ ਕਿ ਦਿਲ ਦਹਿਲਾਉਣ ਵਾਲੇ ਦ੍ਰਿਸ਼ ਸੀਗੇ। ਮੈਂ ਪਟਿਆਲਾ ਦੇ ਲੋਕਾਂ ਦਾ ਇਸ ਲਈ ਧੰਨਵਾਦ ਕਰਨਾ ਚਾਹੁੰਦਾ ਕਿਉਂਕਿ ਇੱਕ ਇਹ ਚੋਣ ਨਹੀਂ ਸੀਗੀ। ਅੱਜ ਜੋ ਹੋਇਆ ਔਰ ਪਿਛਲੇ ਦਸ ਦਿਨ ਤੋਂ ਜੋ ਹੋ ਰਿਹਾ ਹੈ, ਇਹ ਡੈਮੋਕ੍ਰੇਸੀ ਦਾ ਘਾਣ ਹੈ, ਇਹ ਲੋਕਤੰਤਰ ਦਾ ਘਾਣ ਹੈ। ਅੱਜ ਪਟਿਆਲੇ ਦੇ ਵਿੱਚ ਇਹਨਾਂ ਨੇ, ਆਮ ਆਦਮੀ ਪਾਰਟੀ ਨੇ ਲੋਕਤੰਤਰ ਨੂੰ ਮਾਰ ਦਿੱਤਾ ਹੈ, ਉਹਦਾ ਗਲਾ ਘੋਟ ਦਿੱਤਾ ਹੈ, ਜਿੱਦਾਂ ਦਾ ਹਾਲਾਤ ਅੱਜ ਪਟਿਆਲੇ ਦੇ ਵਿੱਚ ਹੋਏ ਨੇ। ਮੈਂ ਪਟਿਆਲੇ ਦੇ ਲੋਕਾਂ ਦਾ ਇਸ ਲਈ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਕੋਈ ਉਤਸ਼ਾਹ ਇਸ ਇਲੈਕਸ਼ਨ, ਜਿਹਨੂੰ ਮੈਂ ਡਰਾਮਾ ਕਹਿ ਰਿਹਾ, ਕੋਈ ਉਤਸ਼ਾਹ ਨਹੀਂ ਦਿਖਾਇਆ। ਉਹ ਮੈਂ ਇਸ ਲਈ ਕਹਿ ਰਿਹਾ ਕਿ ਅੱਜ ਸਿਰਫ ਅਠੱਤੀ ਤੋਂ ਉਨਤਾਲੀ ਪਰਸੈਂਟ ਪੋਲਿੰਗ ਅੱਜ ਦੇ ਦਿਨ ਹੋਈ ਆ ਔਰ ਉਹਦੇ ਵਿੱਚੋਂ ਵੀ ਦਸ ਤੋਂ ਬਾਰਾਂ ਪੰਦਰਾਂ ਪਰਸੈਂਟ ਜਿਹੜੀ ਸੀਗੀ, ਉਹ ਜਾਲੀ ਵੋਟਾਂ ਇਹਨਾਂ ਦੇ ਗੁੰਡਿਆਂ ਵੱਲੋਂ, ਇਹਨਾਂ ਦੇ ਬੰਦਿਆਂ ਵੱਲੋਂ ਮੈਨੇਜ ਕਰਕੇ ਪੋਲਿੰਗ ਬੂਥਸ ਦੇ ਵਿੱਚ ਪਾਈਆਂ ਗਈਆਂ। ਤੋਂ ਮੈਂ ਕਹਿਣਾ ਚਾਹੁੰਦਾ ਕਿ ਪੱਚੀ ਪਰਸੈਂਟ ਲੋਕ ਬਾਹਰ ਨਿਕਲੇ ਔਰ ਪੱਚੀ ਪਰਸੈਂਟ ਦੇ ਵਿੱਚ ਵੀ ਉਹ ਅੱਧੇ ਕਾਂਗਰਸ ਦੇ ਤੇ ਹੋਰ ਪੋਲੀਟੀਕਲ ਪਾਰਟੀਆਂ ਦੇ ਤੇ ਗਿਣਵੇਂ ਚੁਣਵੇਂ ਇਹਨਾਂ ਦੇ ਸੀਗੇ। ਤੋਂ ਇਸ ਲਈ ਮੈਂ ਕਹਿ ਰਿਹਾ ਕਿ ਸਾਡੀ ਜਿਹੜੀ ਇੱਕ ਕਾਲ ਸੀਗੀ ਕਿ ਜਿੱਥੇ ਕਾਂਗਰਸ ਪਾਰਟੀ ਦੇ ਕੈਂਡੀਡੇਟਸ ਨਹੀਂ ਹੈਗੇ, ਜਿੱਥੇ ਹੈਲਦੀ ਕੰਪੀਟੀਸ਼ਨ ਨਹੀਂ ਹੋ ਰਿਹਾ, ਕਿਉਂਕਿ ਪਟਿਆਲੇ ਦੇ ਲੋਕ ਡਿਜ਼ਰਵ ਕਰਦੇ ਨੇ ਚੰਗਾ ਮਿਊਨਿਸਪਲ ਕਾਰਪੋਰੇਟਰ ਹੋਵੇ, ਚੰਗੀ ਪੋਲੀਟੀਕਲ ਪਾਰਟੀ ਉਹਨਾਂ ਨੂੰ ਕਾਰਪੋਰੇਸ਼ਨ ਦੇ ਵਿੱਚ ਰਿਪਰੈਜ਼ੈਂਟ ਕਰੇ। ਔਰ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮਾਣਯੋਗ ਹਾਈ ਕੋਰਟ ਔਰ ਮਾਣਯੋਗ ਸੁਪਰੀਮ ਕੋਰਟ ਨੇ ਇਸ ਗੱਲ ਨੂੰ ਧਿਆਨ ਵਿੱਚ ਲੈ ਲਿਆ ਹੈ ਔਰ ਹਮੇਸ਼ਾ ਲਈ ਹੁਣ ਜਦ ਤੱਕ ਇਹ ਸਰਕਾਰ ਹੈਗੀ ਹੈ, ਜਦ ਤੱਕ ਅਗਲੇ ਹੁਕਮ ਨਹੀਂ ਆਉਂਦੇ, ਇਹ ਸਾਰੀ ਕਾਰਪੋਰੇਸ਼ਨ ਦੀ ਜਿਹੜੀ ਸੋ ਕਾਲਡ ਚੋਣ ਹੈ, ਕਥਿਤ ਚੋਣ ਜਿਹਨੂੰ ਮੈਂ ਕਹਿ ਰਿਹਾ, ਤਲਵਾਰ ਲਟਕੀ ਹੋਈ ਹੈ। ਰੀਪੋਲਿੰਗ ਕਦੇ ਵੀ ਦੁਬਾਰਾ ਹੋ ਸਕਦੀ ਹੈ। ਪਰ ਅੱਜ ਮੈਂ ਪਟਿਆਲੇ ਦੇ ਲੋਕਾਂ ਨੂੰ ਧੰਨਵਾਦ ਦਿੰਦਾ ਕਿ ਕਿਉਂਕਿ ਉਤਸ਼ਾਹ ਦਿਖਾਉਣ ਵਾਲੀ ਇਲੈਕਸ਼ਨ ਨਹੀਂ ਸੀਗੀ। ਦਸੰਬਰ ਦੋ ਹਜ਼ਾਰ ਸਤਾਰਾਂ ਦੇ ਵਿੱਚ ਬਾਹਠ ਪਰਸੈਂਟ ਪਟਿਆਲਵੀਆਂ ਨੇ ਉਦੋਂ ਇਸ ਚੋਣ ਦੇ ਵਿੱਚ ਪਾਰਟ ਲਿਆ ਔਰ ਅੱਧ ਤੋਂ ਘੱਟ ਐਤਕੀ ਪਟਿਆਲੇ ਦੇ ਲੋਕਾਂ ਨੇ ਇਹਦੇ ਵਿੱਚ ਭਾਗ ਲਿਆ। ਸੋ ਮੈਂ ਇਹਨੂੰ ਕੋਈ ਚੋਣ ਨਹੀਂ ਮੰਨਦਾ। ਦੂਜਾ ਧੰਨਵਾਦ ਮੈਂ ਕਰਨਾ ਚਾਹੁੰਦਾ ਮੈਂ ਕਾਂਗਰਸ ਪਾਰਟੀ ਦੇ ਸਾਡੇ ਵੋਲੰਟੀਅਰਸ, ਕਾਂਗਰਸ ਪਾਰਟੀ ਦੇ ਕੈਂਡੀਡੇਟਸ, ਕਾਂਗਰਸ ਪਾਰਟੀ ਦੇ ਕੈਂਡੀਡੇਟਸ ਦੇ ਪਰਿਵਾਰ ਦੇ, ਕਾਂਗਰਸ ਪਾਰਟੀ ਦੇ ਅਹੁਦੇਦਾਰ, ਕਾਂਗਰਸ ਪਾਰਟੀ ਨੂੰ ਪਿਆਰ ਕਰਨ ਵਾਲੇ ਲੋਕ, ਉਹਨਾਂ ਦਾ ਮੈਂ ਅੱਜ ਖਾਸ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਗੁੰਡਾਗਰਦੀ ਇੰਨੀ ਸੀਗੀ ਕਿ ਸਾਡੇ ਬੂਥ ਪੱਟੇ ਗਏ, ਗੁੰਡਾਗਰਦੀ ਇੰਨੀ ਸੀਗੀ ਕਿ ਨੰਗੀਆਂ ਤਲਵਾਰਾਂ ਦੇ ਸਾਹਮਣੇ ਉਹ ਪੱਥਰਬਾਜ਼ੀ ਵੀ ਜਿਹੜੇ ਕਰ ਰਹੇ ਸੀ, ਉਹਨਾਂ ਦਾ ਮੁਕਾਬਲਾ ਡਟ ਕੇ ਕੀਤਾ। ਆ ਕਈ ਸਾਥੀ ਸਾਡੇ ਜਿੱਤ ਗਏ। ਮੈਨੂੰ ਬੜੀ ਖੁਸ਼ੀ ਹੈ ਕਿ ਇਸ ਮਾਹੌਲ ਚੋਂ ਵੀ ਕਈ ਸਾਥੀ ਸਾਡੇ ਜਿੱਤੇ, ਪਰ ਕਈ ਸਾਥੀ ਜਿਹੜੇ ਕਿ ਜਿੱਥੇ ਜਾਲੀ ਵੋਟਾਂ ਪਈਆਂ, ਤਿੰਨ ਤਿੰਨ ਸੌ, ਚਾਰ ਚਾਰ ਸੌ, ਪੰਜ ਪੰਜ ਸੌ ਵਰਗੀਆਂ ਜਾਲੀ ਵੋਟਾਂ ਪੈਣ ਤੋਂ ਬਾਅਦ ਵੀ ਸਾਡੇ ਜਿਹੜੇ ਦੋ ਨੰਬਰ ਦੇ ਜਿਹੜੇ ਮਾਰਜਨ, ਕਾਗਜ਼ਾਂ ਦੇ ਮਾਰਜਨ ਨੇ ਵੀ ਜਿੰਨੀ ਕੋ ਕਰ ਸਕੇ ਵਾਹ ਲਾ ਸਕੇ, ਉਹਦੇ ਵਿੱਚ ਕਿਤੇ ਪਚਾਸੀ ਵੋਟਾਂ ਦਾ ਫਰਕ ਹੈ, ਕਿਤੇ ਸਤੱਤਰ ਵੋਟਾਂ ਦਾ ਫਰਕ ਹੈ, ਕਿਤੇ ਨੌਂ ਵੋਟਾਂ ਦਾ ਫਰਕ ਹੈ, ਕਿਤੇ ਪੱਚੀ ਵੋਟਾਂ ਦਾ ਫਰਕ ਹੈ। ਇਸ ਤਰੀਕੇ ਨਾਲ ਇਹਨਾਂ ਨੇ ਐਂਡ ਮੋਮੈਂਟ ਤੇ ਆ ਕੇ ਜਿਹੜੀਆਂ ਜਾਲੀ ਵੋਟਾਂ ਪਾਈਆਂ, ਗੁੰਡਾਗਰਦੀ ਕੀਤੀ, ਉਦੋਂ ਪਹਿਲਾਂ ਕਾਗਜ਼ ਕੈਂਸਲ ਕਰਾਏ। ਸੋ ਜਿਹੜੇ ਸਾਥੀ ਤਾਂ ਇਹਦੇ ਵਿੱਚੋਂ ਜਿੱਤ ਕੇ ਵੀ ਆਏ ਨੇ, ਉਹਨਾਂ ਨੂੰ ਮੈਂ ਮੁਬਾਰਕਬਾਦ ਦੇਣਾ ਚਾਹੁੰਦਾ, ਪਰ ਜਿਹੜੇ ਸਾਥੀ ਰੈਜ਼ਿਸਟ ਕੀਤਾ, ਜਿਨ੍ਹਾਂ ਨੇ ਜਿਨ੍ਹਾਂ ਨੇ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕੀਤਾ, ਕਿਉਂਕਿ ਲੋਕ ਸਭਾ ਦੇ ਵਿੱਚ ਕਾਂਗਰਸ ਪਾਰਟੀ ਨੇ ਬੜੀ ਵੱਡੀ ਜਿੱਤ ਜਿਹੜੀ ਹੈਗੀ ਹੈ ਡਾਕਟਰ ਧਰਮਵੀਰ ਗਾਂਧੀ ਜੀ ਨੂੰ ਜਿਤਾ ਕੇ ਦਰਜ ਕਰਾਈ ਸੀਗੀ, ਔਰ ਅੱਜ ਵੀ ਮੈਂ ਸਮਝਦਾ ਇਹ ਕਾਂਗਰਸ ਪਾਰਟੀ ਦੀ ਬੜੀ ਵੱਡੀ ਜਿੱਤ ਹੈ ਕਿ ਉਹਨਾਂ ਨੇ, ਕਿਉਂਕਿ ਇਹ ਸ਼ਹਿਰ ਨੂੰ ਕਾਂਗਰਸ ਪਾਰਟੀ ਨਾਲ ਪਿਆਰ ਹੈ ਔਰ ਕਾਂਗਰਸ ਪਾਰਟੀ ਨੂੰ ਇਸ ਸ਼ਹਿਰ ਦੇ ਨਾਲ ਪਿਆਰ ਹੈ, ਤਾਂ ਮੈਂ ਇਸ ਲਈ ਕਹਿਣਾ ਚਾਹੁੰਦਾ ਕਿ ਮੈਂ ਪਟਿਆਲੇ ਦੇ ਲੋਕਾਂ ਦਾ ਧੰਨਵਾਦ ਕਰਨਾ ਚਾਹੁੰਦਾ ਔਰ ਨਾਲ ਹੀ ਮੈਂ ਕਾਂਗਰਸ ਪਾਰਟੀ ਦਾ ਉਹ ਸਾਡਾ ਸਿਪਾਹੀ, ਉਹ ਸਾਡਾ ਜਰਨੈਲ, ਉਹ ਕਾਂਗਰਸ ਪਾਰਟੀ ਦੇ ਕੈਂਡੀਡੇਟ ਜਿਨ੍ਹਾਂ ਨੇ ਇਹੋ ਜਿਹੀ ਗੁੰਡਾਗਰਦੀ ਦੇ ਖਿਲਾਫ ਕਾਂਗਰਸ ਪਾਰਟੀ ਦਾ ਝੰਡਾ ਉੱਚਾ ਰੱਖਿਆ ਔਰ ਆਪਣੇ ਪਟਿਆਲੇ ਦੇ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰਨ ਦਾ ਕੰਮ ਕੀਤਾ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਔਰ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਆਫੀਸਰਸ ਨੂੰ ਕਹਿਣਾ ਚਾਹੁੰਦਾ ਕਿ ਜੁਡੀਸ਼ਰੀ ਹਜੇ ਇਹ ਜਿਹੜੀ ਬਾਲ ਹੈ, ਇਹ ਜਿਹੜੀ ਸਾਰੀ ਪ੍ਰਕਿਰਿਆ ਹੈ, ਇਹ ਜੁਡੀਸ਼ਰੀ ਦੇ ਕੋਲ ਹੈ। ਜਦੋਂ ਮਾਨਯੋਗ ਅਦਾਲਤਾਂ ਦਾ ਫੈਸਲਾ ਕਾਂਗਰਸ ਪਾਰਟੀ ਲਈ ਔਰ ਪਟਿਆਲੇ ਦੇ ਲੋਕਾਂ ਲਈ ਕੋਈ ਵਧੀਆ ਫੈਸਲਾ ਆਊਗਾ, ਤੁਹਾਨੂੰ ਕਟਘਰੇ ਵਿੱਚ ਜ਼ਰੂਰ ਖੜਾ ਕੀਤਾ ਜਾਊਗਾ ਔਰ ਉਦੋਂ ਤੁਹਾਨੂੰ ਪਛਤਾਵਾ ਹੋਊਗਾ ਕਿ ਤੁਸੀਂ ਕਿਹੜੇ ਲੋਕਾਂ ਦੇ ਮਗਰ, ਕਿਹੜੇ ਆਮ ਆਦਮੀ ਪਾਰਟੀ ਦੇ ਉਹ ਗੁੰਡਿਆਂ ਦੇ ਮਗਰ ਲੱਗ ਕੇ। ਔਰ ਅੱਜ ਜੋ ਪਟਿਆਲੇ ਦੇ ਵਿੱਚ ਹੋਇਆ, ਇਦਾਂ ਜਾਪ ਰਿਹਾ ਸੀ ਕਿ ਪਟਿਆਲੇ ਦੀ ਪੁਲਿਸ ਨੇ ਨਸ਼ੇੜੀਆਂ ਦੇ ਅੱਗੇ ਔਰ ਗੁੰਡਿਆਂ ਦੇ ਅੱਗੇ ਘੁੱਟਨੇ ਟੇਕ ਦਿੱਤੇ, ਇਦਾਂ ਦਾ ਮਾਹੌਲ ਬਣਾਇਆ। ਔਰ ਮੈਂ ਪਟਿਆਲੇ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਇਹਨਾਂ ਤੋਂ ਬਚ ਕੇ ਰਹਿਣ ਦੀ ਲੋੜ ਹੈ। ਲਾਅ ਐਂਡ ਆਰਡਰ ਇਹਨਾਂ ਨੇ ਖਰਾਬ ਕਰਤਾ, ਸ਼ਹਿਰ ਦੀ ਦਿੱਖ ਇਹਨਾਂ ਨੇ ਖਰਾਬ ਕਰਤੀ। ਇਹ ਆਵਾਜ਼ ਕਾਂਗਰਸ ਪਾਰਟੀ ਹਮੇਸ਼ਾ ਬੁਲੰਦ ਕਰਦੀ ਰਹੂਗੀ। ਮੈਂ ਪਟਿਆਲੇ ਦੇ ਲੋਕਾਂ ਨੂੰ ਵਧਾਈ ਦੇਣਾ ਚਾਹੁੰਦਾ ਔਰ ਕਾਂਗਰਸ ਪਾਰਟੀ ਨੂੰ ਪਿਆਰ ਕਰਨ ਵਾਲੇ ਸਾਰੇ ਸਾਥੀਆਂ ਦਾ ਅੱਜ ਉਹਨਾਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ, ਜਿਨ੍ਹਾਂ ਨੇ ਡਟ ਕੇ ਇਸ ਤਸ਼ੱਦਦ ਦਾ, ਡਟ ਕੇ ਇਸ ਗੁੰਡਾਗਰਦੀ ਦਾ ਮੁਕਾਬਲਾ ਕੀਤਾ ਔਰ ਸਾਡੇ ਲਈ, ਮੈਨੂੰ ਅੰਦਰ ਇਸ ਗੱਲ ਦਾ ਯਕੀਨ ਹੈ ਕਿ ਸਾਡੇ ਲਈ ਇਹ ਬੜੀ ਵੱਡੀ ਜਿੱਤ ਹੈ। ਪਟਿਆਲੇ ਦੇ ਲੋਕਾਂ ਦਾ ਤਹਿ ਦਿਲੋਂ ਧੰਨਵਾਦ। ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ, ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ। ਸ਼੍ਰੀ ਰਾਹੁਲ ਗਾਂਧੀ ਜਿੰਦਾਬਾਦ, ਸ਼੍ਰੀ ਰਾਹੁਲ ਗਾਂਧੀ ਜਿੰਦਾਬਾਦ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਪੰਜਾਬ।
ਸ਼੍ਰੀ ਮੋਹਿਤ ਮਹਿੰਦਰਾ ਜਿੰਦਾਬਾਦ, ਸ਼੍ਰੀ ਮੋਹਿਤ ਮਹਿੰਦਰਾ ਜਿੰਦਾਬਾਦ, ਸ਼੍ਰੀ ਰਾਹੁਲ ਗਾਂਧੀ ਜਿੰਦਾਬਾਦ, ਪਟਿਆਲਾ ਕਾਂਗਰਸ ਜਿੰਦਾਬਾਦ, ਇੰਡੀਅਨ ਨੈਸ਼ਨਲ ਕਾਂਗਰਸ।
ਸ਼੍ਰੀ।